ਉਹ ਤੂੰ ਕਿਹੜਾ ਸ਼ੁਭ ਚਿੰਤਕ ਹੈ? ਬਾਬਾ, ਪੰਜ ਪਾਰਟੀਆਂ ਬਦਲੀਆਂ, ਤੂੰ ਕਿਹੜਾ ਸ਼ੁਭ ਚਿੰਤਕ ਹੈ? ਮਾਮਾ, ਹੁਣ ਤੂੰ ਆ ਲੈ ਕੇ ਆਇਆ, ਤੂੰ ਕਿਹੜਾ ਸ਼ੁਭ ਚਿੰਤਕ ਹੈ?
ਤੇ ਬੁੱਗਾ ਆ, ਇਹ ਸਾਡੇ ਐਸਸੀ ਸਮਾਜ ਦੇ ਉਹ ਬਹੁਤ ਅੰਦਰ ਅੰਦਰ ਇਹਦੀਆਂ ਜਿਹੜੀਆਂ ਗੱਲਾਂ, ਜਿਹੜੀਆਂ ਭਾਵਨਾਵਾਂ ਬਾਹਰ ਆਉਂਦੀਆਂ, ਇਹ ਸਾਬਤ ਕਰਦੀਆਂ ਵੀ ਮੈਂ ਇੱਕ ਐਸਸੀ ਬਰਾਦਰੀ ਨੂੰ ਬਿਲੋਂਗ ਕਰਦਾ, ਵੀ ਐਸਸੀ ਦੇ ਜੇ ਐਸਸੀ ਬਰਾਦਰੀ ਤੋਂ ਇਹਨਾਂ ਨੇ ਐਫਐਨਸੀਸੀ ਦਾ ਮੈਂਬਰ ਲਿਆ ਤੇ ਇਹਨਾਂ ਇਹਨੂੰ ਇਹਨੂੰ ਜ਼ਿਆਦਾ ਤਕਲੀਫ ਆ। ਕੁਝ ਸਾਲਾਂ ਪਹਿਲਾਂ ਇਸੇ ਇਹਦੀ ਬੋਲਬਾਣੀ ਕਰਕੇ, ਇਹਦੀਆਂ ਇਸੇ ਕਰਤੂਤਾਂ ਕਰਕੇ ਇਹਦੇ ਸ਼ਹਿਰ ਦੇ ਆਏ ਸੀਗੇ, ਮਾਰੀਆਂ ਸੀ, ਇਹਨੂੰ ਅਧਮਰਾ ਕਰਤਾ ਸੀਗਾ। ਇਹ ਮੇਰੇ ਤੇ ਪੈਸਿਆਂ ਦਾ ਇਲਜ਼ਾਮ ਲਾਉਂਦਾ। ਇਹ ਦੱਸੇ ਇਹਦੀ ਸ਼ਹਿਰ ਦੀ ਦੇਣਦਾਰੀ ਕਿੰਨੀ ਆ? ਲੋਕਾਂ ਨੂੰ ਇਹਨੇ ਕਰੋੜਾਂ ਰੁਪਏ 'ਚ ਇਹਨੇ ਠੱਗ ਲਿਆ, ਲੋਕਾਂ ਨੂੰ, ਲੋਕਾਂ ਦਾ ਪੈਸਾ ਇਹਨੇ ਖਾ ਲਿਆ। ਸ਼ਹਿਰ ਦਾ ਇੱਕ ਨਾਮੀ ਹਲਵਾਈ ਜਿਹਨੇ ਕਰੋੜਾਂ ਰੁਪਈਆ ਇਹ ਤੋਂ ਲੈਣਾ ਆ, ਉਹ ਬੰਦਾ ਆਪਣੇ ਆਪ ਨੂੰ ਠੱਗ ਮਹਿਸੂਸ ਕਰ ਰਿਹਾ। ਜਿਹੜਾ ਇਹਨਾਂ ਦਾ ਘਰ ਦਾ ਕਲੇਸ਼ ਆ, ਉਹ ਘਰ ਦੇ ਕਲੇਸ਼ ਤੋਂ ਸੜਕਾਂ ਤੇ ਆ ਗਿਆ, ਸੜਕਾਂ ਤੋਂ ਆ ਕੇ ਹਾਊਸ 'ਚ ਆ ਗਿਆ, ਮੇਰੇ ਗਲ ਪੈ ਗਿਆ। ਮੈਨੂੰ ਤਾਂ ਸਮਝ ਨਹੀਂ ਆਉਂਦਾ ਇਹਨਾਂ ਦੇ ਵਾਰਡ ਦੇ ਲੋਕ ਇਹਨੂੰ ਕੌਂਸਲਰ ਕਿੱਦਾਂ ਬਣਾ ਦਿੰਦੇ ਆ। ਇਹਦੀ ਤਾਂ ਜਿਹੜੀ ਉਹ ਕੌਂਸਲਰ ਬਣਨ ਦੀ ਨਹੀਂ ਹੈਗੀ। ਇੱਕ ਗੰਦਾ ਲਫ਼ਜ਼ ਇਹਨੇ ਉਂਗਲ ਵਾਲੀ ਗੱਲ ਕੀਤੀ, ਇੱਕ ਅੰਗੂਠੇ ਵਾਲੀ ਗੱਲ ਕੀਤੀ ਵੀ ਮੈਂ ਬਲੈਕਮੇਲ ਕਰਕੇ ਮੈਂ ਐਫਐਨਸੀਸੀ ਦਾ ਮੈਂਬਰ ਬਣਿਆ। ਆਉਣ ਵਾਲੇ ਸਮੇਂ ਦੇ ਵਿੱਚ ਮੈਂ ਇਹ ਦਰਖਾਸਤ ਜਿਹੜੀ ਆ ਮਾਨਯੋਗ ਐਸਐਸਪੀ ਸਾਹਿਬ ਦੇ ਵੀ ਧਿਆਨ 'ਚ ਲਿਆਉਂਗਾ। ਸ਼ਾਇਦ ਹੋ ਸਕਦਾ ਮੈਂ ਹਾਈ ਕੋਰਟ ਜਾਂ ਸੁਪਰੀਮ ਕੋਰਟ ਵੀ ਜਾਊਂਗਾ, ਕਿਉਂਕਿ ਜੋ ਇਹ ਬਾਰ-ਬਾਰ ਮੇਰੀ ਜਾਤੀ ਤੇ ਮੈਨੂੰ ਪਰਸਨਲ ਅਟੈਕ ਕਰਦਾ। ਮੈਨੂੰ ਤਾਂ ਇੱਕ ਗੱਲ ਇਹ ਨਹੀਂ ਸਮਝ ਆਉਂਦੀ ਵੀ ਇਸ ਜਿਹੜਾ ਇਹ ਕੌਂਸਲਰ ਹੈਗਾ ਬੁੱਗਾ, ਇਹ ਇਹਦਾ ਜਿਹੜਾ ਦੁੱਖ ਆ, ਇਹ ਹਾਲੇ ਤੱਕ ਮੇਅਰ ਨਾ ਬਣਨ ਦਾ ਜਿਹੜਾ ਜਾ ਨਹੀਂ ਰਿਹਾ। ਮੈਂ ਅਸਤੀਫਾ ਦਿੱਤਾ ਹੋਵੇ ਤੇ ਮੈਨੂੰ ਹੀ ਨਾ ਪਤਾ ਹੋਵੇ। ਇਹਨਾਂ ਨੂੰ ਕਹੋ ਵੀ ਪ੍ਰੂਫ ਕਰੇ ਵੀ ਮੈਂ ਕਿਹੜਾ ਅਸਤੀਫਾ ਦਿੱਤਾ, ਕੋਈ ਰੈਜੀਗਨੇਸ਼ਨ ਮੇਰਾ ਰਿਟਨ 'ਚ ਦਿਖਾ ਦੇਵੇ।
ਤੂੰ ਕੀ ਕਰਨਾ ਹੁੰਦਾ? ਉਹਦੇ ਕੀ ਕਰਨਾ ਹੁੰਦਾ ਸੀਗਾ? ਤੇਰੇ ਤੂੰ ਕੀ ਕਰਨਾ ਹੁੰਦਾ ਸੀ? ਉਹ ਠਹਿਰ, ਉਹ ਰਹਿਣ ਦੇ ਇਹਨੂੰ, ਰਹਿਣ ਦੇ। ਤੂੰ ਕੀ ਕਰਨ ਜਾਂਦਾ? ਮਾਮਾ, ਪੰਜਾਂ ਘਾਟਾਂ ਦਾ ਪਾਣੀ ਪੀਤਾ, ਪੰਜਾਂ ਘਾਟਾਂ ਦਾ ਪਾਣੀ ਪੀਤਾ ਤੂੰ।
Saanjh Tv ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਦਰਸ਼ਕੋ, ਨਗਰ ਨਿਗਮ ਦੀ ਇੱਕ ਅਹਿ- ਅਹਿਮ ਜਿਹੜੀ ਮੀਟਿੰਗ ਹੋਈ ਸੀਗੀ, ਉਸ ਮੀਟਿੰਗ ਵਿੱਚ ਜਿੱਥੇ ਫਗਵਾੜੇ ਦੀਆਂ ਜਿਹੜੀਆਂ ਵੱਖ-ਵੱਖ ਸਮੱਸਿਆਵਾਂ ਆ ਜਾਂ ਹੋਰ ਜਿਹੜੇ ਮੁੱਦੇ ਆ, ਉਹਦੇ ਉੱਤੇ ਗੱਲਬਾਤ ਕੀਤੀ ਗਈ। ਉਸ ਦੇ ਨਾਲ ਹੀ ਇੱਕ ਇੱਦਾਂ ਦੀ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ ਜਿਸ ਵਿੱਚ ਮੌਜੂਦਾ ਐਮਸੀ ਜੋ ਆਮ ਆਦਮੀ ਪਾਰਟੀ ਦੇ ਨੇ ਅਤੇ ਕਾਂਗਰਸ ਦੇ ਜਿਹੜੇ ਆਗੂ ਆ, ਉਹਨਾਂ ਵਿੱਚ ਕਾਫੀ ਜਿਹੜੀ ਤਲਖੀ ਦੇਖਣ ਨੂੰ ਮਿਲੀ। ਸੋ ਸਾਡੇ ਨਾਲ ਗੱਲਬਾਤ ਕਰਨ ਲਈ ਗ- ਗੋਬਿੰਦਪੁਰਾ ਤੋਂ ਇਹ ਐਮਸੀ ਨੇ ਰਵਿੰਦਰ ਰਵੀ ਜੀ, ਤੇ ਉਹਨਾਂ ਨੂੰ ਪੁੱਛਦੇ ਆ ਕਿ ਜਿਹੜੀ ਮੀਟਿੰਗ ਹੋਈ ਸੀਗੀ ਉਸ ਵਿੱਚ ਜਿਹੜੀ ਇੱਕ ਤੁਹਾਡੀ ਤੇ ਸੰਜੀਵ ਬੁੱਗਾ ਉਹਨਾਂ ਨਾਲ ਜਾਂ ਬਾਲੀਆ ਹੁਣੀ ਨਾਲ ਆ ਉਹਨਾਂ ਨਾਲ ਜਾਂ ਹੋਰ ਵੀ ਕਾਂਗਰਸ ਦੇ ਥੋੜ੍ਹੇ ਬਹੁਤ ਜਿਹੜੇ ਲੀਡਰ ਨਾਲ ਆ, ਤੇ ਉਹਨਾਂ ਨਾਲ ਤੁਹਾਡੀ ਕਾਫੀ ਜਿਹੜੀ ਤੂ ਤੂ ਮੈਂ ਮੈਂ ਹੋ ਰਹੀ ਆ ਤੇ ਤਲਖੀ ਹੋ ਰਹੀ ਆ, ਕੀ ਸਾਰਾ ਰੌਲਾ ਸੀਗਾ ਤੇ ਕੀ ਕਹਿਣਾ ਚਾਹੋਗੇ ਇਸ ਮੁੱਦੇ ਉੱਤੇ?
ਦੇਖੋ ਜੀ, ਸਾਡੀ ਜਿਹੜੀ ਹਾਊਸ ਦੀ ਮੀਟਿੰਗ ਸੀਗੀ, ਉਹ ਇੱਕ ਵਧੀਆ ਖੁਸ਼ਹਾਲਨੁਮਾ ਉਹਦੇ ਵਿੱਚ ਸੰਪੰਨ ਹੋਈ। ਬਾਅਦ ਦੇ ਵਿੱਚ ਮੈਂ ਸਾਡੀਆਂ ਦੋ ਮੀਟਿੰਗਾਂ ਪਹਿਲਾਂ ਹੋ ਚੁੱਕੀਆਂ ਅਤੇ ਤੀਸਰੀ ਮੀਟਿੰਗ ਸੀਗੀ। ਮੈਨੂੰ ਤਾਂ ਇੱਕ ਗੱਲ ਇਹ ਨਹੀਂ ਸਮਝ ਆਉਂਦੀ ਵੀ ਇਸ ਜਿਹੜਾ ਇਹ ਕੌਂਸਲਰ ਹੈਗਾ ਬੁੱਗਾ, ਇਹ ਇਹਦਾ ਜਿਹੜਾ ਦੁੱਖ ਆ, ਇਹ ਹਾਲੇ ਤੱਕ ਮੇਅਰ ਨਾ ਬਣਨ ਦਾ ਜਿਹੜਾ ਜਾ ਨਹੀਂ ਰਿਹਾ। ਇਹ ਹਰ ਸਮੇਂ ਜਦੋਂ ਵੀ ਕੋਈ ਮੀਟਿੰਗ ਹੁੰਦੀ ਹੈ, ਉਹਦੇ ਵਿੱਚ ਇਹ ਆਪਣਾ ਜਿਹੜਾ ਇਹਦਾ ਮੇਅਰ ਨਾ ਬਣਨ ਦਾ ਦੁੱਖ ਆ, ਉਹ ਬਾਰ-ਬਾਰ ਉਹ ਇਹ ਜ਼ਾਹਰ ਕਰਦਾ ਆ। ਦੇਖੋ ਜੀ, ਮੇਅਰ ਬਣਨਾ ਨਾ ਬਣਨਾ, ਹੁਣ ਇਹ ਮੇਅਰ ਨਹੀਂ ਬਣ ਸਕਿਆ। ਇਹ ਤਾਂ ਇਹਨਾਂ ਦੇ ਕੌਂਸਲਰਾਂ ਨੇ, ਜਿਹੜੇ ਇਹਦੇ ਕਾਂਗਰਸ ਕੌਂਸਲਰ ਸੀਗੇ, ਉਹਨਾਂ ਨੇ ਮੇਅਰ ਬਣਾਉਣਾ ਸੀਗਾ। ਇਹਦੇ ਵਿੱਚ ਸਾਡਾ ਕੀ ਕਸੂਰ ਆ? ਹੁਣ ਇਹ ਸਾਰਾ ਗੁੱਸਾ ਸਾਡੇ ਤੇ ਲਾਉਣ ਲੱਗਾ ਆ। ਹੁਣ ਐਫ ਐਨ ਸੀ ਸੀ ਦੀ ਜਿਹੜੀ ਗੱਲ ਚੱਲੀ ਆ, ਇਹ ਕਹਿੰਦੇ ਵੀ ਐਫ ਐਨ ਸੀ ਸੀ ਜਿਹੜਾ ਮੈਂ ਮੈਂਬਰ ਬਣਿਆ, ਇਹ ਮੈਂ ਹਾਈ ਕਮਾਂਡ ਦੇ ਅੰਗੂਠਾ ਦੇ ਕੇ ਜਾਂ ਮੈਂ ਉਹਨਾਂ ਨੂੰ ਬਲੈਕਮੇਲ ਕਰਕੇ ਬਣਿਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ।
ਨਹੀਂ, ਇਹ ਜਿਹੜੇ ਇਲਜ਼ਾਮ ਹੈ ਜਿਹੜੇ ਬੁੱਗਾ ਹੁਣਾਂ ਵੱਲੋਂ ਤੁਹਾਡੇ ਤੇ ਲਗਾਏ ਗਏ ਆ?
ਜੀ ਬਿਲਕੁਲ, ਇਹਨਾਂ ਨੇ ਹਾਊਸ ਦੀ ਮੀਟਿੰਗ ਦੇ ਵਿੱਚ ਲਾਈਵ ਇੱਕ ਚੈਨਲ ਚੱਲ ਰਿਹਾ ਸੀਗਾ, ਉਹ ਜਦੋਂ ਅਸੀਂ ਬਾਅਦ ਦੇ ਵਿੱਚ ਉਹ ਵੀਡੀਓ ਦੇਖੀ, ਸਾਨੂੰ ਬੜੀ ਇਸ ਚੀਜ਼ ਦੀ ਹੈਰਾਨੀ ਹੋਈ ਵੀ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਜਿਹੜਾ ਸ਼ਰੇਆਮ ਇੰਨਾ ਬਦਤਮੀਜ਼ੀ ਨਾਲ ਗਾਲਾਂ ਕੱਢ ਰਿਹਾ, ਗੰਦੀਆਂ ਗੰਦੀਆਂ ਗਾਲਾਂ, ਜਿਸ ਮੀਟਿੰਗ ਦੇ ਵਿੱਚ ਸਾਡੀਆਂ ਭੈਣਾਂ ਮਾਤਾਵਾਂ ਵੀ ਸੀਗੀਆਂ, ਸਿਆਣੇ ਬਜ਼ੁਰਗ ਵੀ ਸੀਗੇ। ਮੈਨੂੰ ਤਾਂ ਸਮਝ ਨਹੀਂ ਆਉਂਦਾ ਇਹਨਾਂ ਦੇ ਵਾਰਡ ਦੇ ਲੋਕ ਇਹਨੂੰ ਕੌਂਸਲਰ ਕਿੱਦਾਂ ਬਣਾ ਦਿੰਦੇ ਆ। ਇਹਦੀ ਤਾਂ ਜਿਹੜੀ ਉਹ ਕੌਂਸਲਰ ਬਣਨ ਦੀ ਨਹੀਂ ਹੈਗੀ। ਹੁਣ ਜਿਹੜਾ ਇਹ ਮੇਅਰ ਨਹੀਂ ਬਣਿਆ, ਮੇਅਰ ਹੁਣ ਇਹਦੀਆਂ ਬੋਲਬਾਣੀ, ਜੋ ਇਹਦੀ ਬੋਲਬਾਣੀ ਆ, ਜੋ ਇਹਦੀਆਂ ਗੱਲਾਂ ਆ, ਜਿੱਦਾਂ ਇਹ ਗਾਲਾਂ ਕੱਢ ਕੇ ਗੱਲ ਕਰ ਰਿਹਾ, ਇਹ ਪੂਰੀ ਹਾਊਸ ਦੀ ਮਰਿਆਦਾ ਨੂੰ ਭੰਗ ਕਰਨ ਵਾਲੀ ਗੱਲ ਆ। ਤੇ ਸਾਨੂੰ ਬੜੀ, ਮੈਂ ਨਹੀਂ, ਇਹ ਪੂਰਾ ਸ਼ਹਿਰ ਇਸ ਚੀਜ਼ ਦੀ ਨਿੰਦਾ ਕਰ ਰਿਹਾ ਵੀ ਇੱਕ ਜ਼ਿੰਮੇਵਾਰ ਬੰਦਾ ਜਿਹੜਾ ਪਹਿਲਾਂ ਵੀ ਕਈ ਵਾਰੀ ਕੌਂਸਲਰ ਰਿਹਾ, ਵੀ ਉਹ ਇਸ ਤਰ੍ਹਾਂ ਦੀ ਸ਼ਬਦਾਵਲੀ ਹਾਊਸ ਦੇ ਵਿੱਚ ਲੈ ਕੇ ਆਊਗਾ। ਅਸੀਂ ਇਸ ਚੀਜ਼ ਤੋਂ ਬੜੇ ਪਰੇਸ਼ਾਨ ਹੋਏ ਆ ਤੇ ਇਸ ਕਰਕੇ ਹੀ ਮੈਂ ਮੀਡੀਆ ਵਿੱਚ ਆਇਆ ਵੀ ਗੱਲ ਚੱਲੀ ਐਫ ਐਨ ਸੀ ਸੀ ਦੀ। ਐਫ ਐਨ ਸੀ ਸੀ ਦੇ ਵਿੱਚ ਇਹਨਾਂ ਨੇ ਮੇਰੇ ਤੇ ਇਹ ਇਲਜ਼ਾਮ ਲਗਾਇਆ ਜਾਂ ਸਾਡੀ ਪਾਰਟੀ ਤੇ ਇਹ ਇਲਜ਼ਾਮ ਲਗਾਇਆ ਵੀ ਮੈਂ ਪਾਰਟੀ ਹਾਈ ਕਮਾਂਡ ਤੇ ਇੱਕ ਗੰਦਾ ਲਫ਼ਜ਼ ਇਹਨੇ ਉਂਗਲ ਵਾਲੀ ਗੱਲ ਕੀਤੀ, ਇੱਕ ਅੰਗੂਠੇ ਵਾਲੀ ਗੱਲ ਕੀਤੀ ਵੀ ਮੈਂ ਬਲੈਕਮੇਲ ਕਰਕੇ ਮੈਂ ਐਫ ਐਨ ਸੀ ਸੀ ਦਾ ਮੈਂਬਰ ਬਣਿਆ। ਜਦੋਂ ਕਿ ਇਹਨਾਂ ਨੂੰ ਇਹਨਾਂ ਨੂੰ ਇਸ ਚੀਜ਼ ਦਾ ਇਹ ਨਹੀਂ ਪਤਾ ਵੀ ਮੇਅਰ ਕੋਲ ਪਾਵਰ ਆ। ਜਦੋਂ ਪਹਿਲਾ ਏਜੰਡਾ ਆਇਆ ਸੀਗਾ, ਜਦੋਂ ਕਮੇਟੀ ਬਣਨ ਦੀ ਗੱਲ ਹੋਈ ਸੀ, ਉਹਦੇ ਵਿੱਚ ਵੀ ਇਹ ਲਿਖਿਆ ਗਿਆ ਵੀ ਮੇਅਰ ਕੋਲ ਅਧਿਕਾਰ ਆ, ਉਹ ਜਿਹਨੂੰ ਮਰਜ਼ੀ ਚਾਹੇ ਐਫ ਐਨ ਸੀ ਸੀ ਦਾ ਮੈਂਬਰ ਬਣਾ ਸਕਦਾ, ਜਿਹਨੂੰ ਮਰਜ਼ੀ ਚਾਹੇ ਨਹੀਂ ਬਣਾ ਸਕਦਾ। ਇਹਨਾਂ ਨੇ ਵੀ ਦੋ ਨਾਂ ਦਿੱਤੇ, ਸਾਡੇ ਵੀ ਦੋ ਨਾਂ ਸੀਗੇ। ਹੁਣ ਇਹ ਤਾਂ ਮੇਅਰ ਦੇ ਹੱਥ ਸੀਗਾ ਜਾਂ ਸਰਕਾਰ ਦੇ ਹੱਥ ਸੀ, ਉਹਨਾਂ ਨੇ ਕਿਹਨੂੰ ਆਪਣੇ ਐਫ ਐਨ ਸੀ ਸੀ ਵਿੱਚ ਮੈਂਬਰ ਲੈਣਾ ਹੈ।
ਕੀ ਲੱਗਦਾ ਤੁਹਾਨੂੰ, ਕਿਉਂਕਿ ਜਿਸ ਤਰ੍ਹਾਂ ਅੱਗੇ ਵੀ ਦੇਖਿਆ ਗਿਆ ਆ, ਇਹ ਜ਼ਿਆਦਾਤਰ ਤੁਹਾਨੂੰ ਜਿਹੜਾ ਟਾਰਗੇਟ ਕੀਤਾ ਜਾਂਦਾ ਹੈ ਇਹਨਾਂ ਵੱਲੋਂ, ਇਹ ਕੀ ਇਹਦਾ ਮੇਨ ਜਾਣੀ ਤੁਹਾਨੂੰ ਕੀ ਲੱਗ ਰਿਹਾ ਰੀਜਨ ਇਹਦਾ?
ਰੀਜ਼ਨ ਦੇਖੋ, ਇੱਕ ਤਾਂ ਦੇਖੋ ਪਹਿਲਾਂ ਤਾਂ ਇਹ ਇਹ ਜਿਹੜਾ ਬੰਦਾ ਆ, ਇਹ ਬੁੱਗਾ ਆ, ਇਹ ਸਾਡੇ ਐਸਸੀ ਸਮਾਜ ਦੇ ਉਹ ਬਹੁਤ ਅੰਦਰ ਅੰਦਰ ਇਹਦੀਆਂ ਜਿਹੜੀਆਂ ਗੱਲਾਂ, ਜਿਹੜੀਆਂ ਭਾਵਨਾਵਾਂ ਬਾਹਰ ਆਉਂਦੀਆਂ, ਇਹ ਸਾਬਤ ਕਰਦੀਆਂ ਵੀ ਮੈਂ ਇੱਕ ਐਸਸੀ ਬਰਾਦਰੀ ਨੂੰ ਬਿਲੋਂਗ ਕਰਦਾ ਵੀ ਐਸਸੀ ਦੇ ਜੇ ਐਸਸੀ ਬਰਾਦਰੀ ਤੋਂ ਇਹਨਾਂ ਨੇ ਐਫਐਲਸੀਸੀ ਦਾ ਮੈਂਬਰ ਲਿਆ ਤੇ ਇਹਨਾਂ ਇਹਨੂੰ ਇਹਨੂੰ ਜ਼ਿਆਦਾ ਤਕਲੀਫ ਆ।
ਇਹ ਇੱਕ ਤੁਸੀਂ ਇਹ ਕਹਿ ਸਕਦੇ ਕਿ ਬਹੁਤ ਵੱਡਾ ਇਲਜ਼ਾਮ ਲਗਾ ਰਹੇ ਹੋ, ਇੱਕ ਜਿੱਦਾਂ ਧਾਰਮਿਕ ਆਪਾਂ ਜਾਂ ਕਹਿ ਦਈਏ ਜਾਂ ਇੱਕ ਕਾਸਟ ਦੇ ਮੁੱਦੇ ਨੂੰ ਲੈ ਕੇ।
ਦੇਖੋ ਜੀ, ਇਸ ਤੋਂ ਪਿਛਲੀ ਮੀਟਿੰਗ ਦੇ ਵਿੱਚ ਵੀ ਮੈਂ ਤੁਹਾਨੂੰ ਮੈਂ ਦੱਸਣਾ ਚਾਹੂੰਗਾ, ਮੈਂ ਪੂਰੀ ਦਰਖਾਸਤ ਤਿਆਰ ਕੀਤੀ ਹੋਈ ਸੀ ਇਹਦੇ ਖਿਲਾਫ। ਇਹਨੇ ਮੈਨੂੰ ਜਾਤੀ ਸੂਚਕ ਸ਼ਬਦ ਵੀ ਬਾਹਰ ਆ ਕੇ ਕਹੇ ਸੀਗੇ, ਮੇਰੇ ਕੋਲ ਮੇਰੇ ਗਵਾਹ ਵੀ ਸੀਗੇ, ਸਭ ਕੁਝ ਸੀਗਾ, ਲੇਕਿਨ ਮੈਂ ਆਪਣੇ ਸ਼ਹਿਰ ਦਾ ਮਾਹੌਲ ਨਾ ਖਰਾਬ ਹੋਵੇ, ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਨੇ ਮੈਨੂੰ ਇਸ ਗੱਲ ਦੀ ਸਲਾਹ ਦਿੱਤੀ, ਰਵੀ ਚਲੋ ਜੇ ਅਗਲਾ ਗਲਤ ਬੋਲਦਾ ਅਸੀਂ ਨਹੀਂ ਬੋਲਣਾ, ਲੇਕਿਨ ਜੇ ਬਾਰ-ਬਾਰ ਸਾਨੂੰ ਜਾਤੀ ਤੌਰ 'ਤੇ ਮੈਨੂੰ ਇਹ ਅਟੈਕ ਕਰਦੇ ਆ, ਇਹ ਅੱਛੀ ਗੱਲ ਨਹੀਂ ਆ। ਕੱਲ੍ਹ ਨੂੰ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਇਹ ਦਰਖਾਸਤ ਜਿਹੜੀ ਆ ਮਾਨਯੋਗ ਐਸ ਐਸ ਪੀ ਸਾਹਿਬ ਦੇ ਵੀ ਧਿਆਨ 'ਚ ਲਿਆਊਂਗਾ, ਸ਼ਾਇਦ ਹੋ ਸਕਦਾ ਮੈਂ ਹਾਈ ਕੋਰਟ ਜਾਂ ਸੁਪਰੀਮ ਕੋਰਟ ਵੀ ਜਾਊਂਗਾ, ਕਿਉਂਕਿ ਜੋ ਇਹ ਬਾਰ-ਬਾਰ ਮੇਰੀ ਜਾਤੀ 'ਤੇ ਮੈਨੂੰ ਪਰਸਨਲ ਅਟੈਕ ਕਰਦਾ, ਕਿਉਂਕਿ ਇਹ ਲੋਕ ਅੰਦਰ ਹੀ ਅੰਦਰ ਇੰਨੀ ਸਾਡੇ ਸਮਾਜ ਨਾਲ ਘ੍ਰਿਣਾ ਕਰਦੇ ਆ ਜੋ ਕਿ ਇਹਨਾਂ ਦੀ ਗੱਲਾਂ ਰਾਹੀਂ ਬਾਹਰ ਆਉਂਦੀ ਹੈ।
ਇਹ ਸੋ ਇਹ ਇਹ ਜਿਸ ਤਰ੍ਹਾਂ ਹੁਣ ਇਹ ਸ- ਸਾਰਾ ਮਸਲਾ ਹੋਇਆ ਆ, ਇਹ ਇੱਕ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ, ਉਹਦੇ ਵਿੱਚ ਇਹ ਸੰਜੀਵ ਬੁੱਗਾ ਹੁਣੀ ਕੁਛ ਕੁ ਜਿਹੜੇ ਗਾਲੀ ਗਲੋਚ ਵੀ ਜਿਹੜਾ ਕਰਦੇ ਨਜ਼ਰ ਆ ਰਹੇ ਆ ਤੁਹਾਨੂੰ। ਕੀ ਸਾਰਾ ਹੁਣ ਤੁਹਾਡਾ ਤੇ ਕੀ ਪਲਾਨ ਹੈ, ਕਿ ਕੀ ਤੁਸੀਂ ਇਹ ਤੇ ਐਕਸ਼ਨ ਲਵੋਗੇ?
ਦੇਖੋ ਜੀ, ਇਹ ਜਿਹੜਾ ਇਹਦੀ ਸ਼ਬਦਾਵਲੀ ਹੈ, ਜਿਹੜਾ ਬੋਲਣ ਦਾ ਤਰੀਕਾ ਹੈ, ਕੁਝ ਸਾਲਾਂ ਪਹਿਲਾਂ ਇਸੇ ਇਹਦੀ ਬੋਲਬਾਣੀ ਕਰਕੇ, ਇਹਦੀਆਂ ਇਸੇ ਕਰਤੂਤਾਂ ਕਰਕੇ ਇਹਦੇ ਸ਼ਹਿਰ ਦੀ ਇਹਨੂੰ ਅਧਮਰਾ ਕਰਤਾ ਸੀਗਾ। ਸ਼ਾਇਦ ਇਹ ਗੱਲਾਂ ਉਹ ਭੁੱਲ ਗਿਆ। ਇਹ ਹੁਣ ਇਹ ਚਾਹੁੰਦਾ ਵੀ ਮੈਂ ਰਵੀ ਐਮਸੀ ਨੂੰ ਅਸੀਂ ਹਾਊਸ ਦੇ ਵਿੱਚ ਡਰਾ ਧਮਕਾ ਕੇ, ਕਿਉਂਕਿ ਪਿਛਲੇ ਦਿਨੀ ਜਦੋਂ ਕਾਰਪੋਰੇਸ਼ਨ ਦੀ ਇਲੈਕਸ਼ਨ ਹੋਈ ਆ, ਉਸ ਵੇਲੇ ਇਹਨੇ ਕਿਸੇ ਦੇ ਰਾਹੀਂ ਮੈਨੂੰ ਟੱਚ ਕਰਨ ਦੀ ਕੋਸ਼ਿਸ਼ ਕੀਤੀ ਵੀ ਰਵੀ ਜਿਹੜਾ ਆ ਕਾਂਗਰਸ ਦੀ ਟਿਕਟ ਤੋਂ ਇਲੈਕਸ਼ਨ ਲੜੇ। ਮੈਂ ਜਦੋਂ ਕਿ ਸਾਫ਼ ਦੇਖੋ ਹੁਣ ਇਹ ਕਹਿੰਦਾ ਜੀ ਰਵੀ ਨੇ ਪਾਰਟੀ ਬਦਲੀ, ਕਾਂਗਰਸ ਬਦਲੀ, ਕਾਂਗਰਸ ਤੋਂ ਬੀਜੇਪੀ ਚ ਆਇਆ।
ਅੱਛਾ, ਇਹ ਵੀ ਕਿਤੇ ਨਾ ਕਿਤੇ ਇੱਕ ਜਿਹੜੀ ਇਹ ਤੁਹਾਡੇ ਤੇ ਇਲਜ਼ਾਮ ਲੱਗ ਰਿਹਾ ਕਿ ਤੁਸੀਂ ਚਾਰ ਪੰਜ ਜਿਹੜੀਆਂ ਪਾਰਟੀਆਂ ਬਦਲ ਕੇ, ਜਿੱਦਾਂ ਇਹ ਕਹਿਣ ਦਾ ਇੱਕ ਲਾਲਚੀ ਤਰ੍ਹਾਂ ਦੇ ਤੁਸੀਂ ਇਹ, ਇਨਸਾਨ ਹੋ, ਜਿਹੜੇ ਜਿੱਥੇ ਕੁਛ ਕੁ ਵਧੀਆ ਮਿਲਦਾ ਦੇਖਣ ਨੂੰ ਉੱਥੇ ਚਲ ਜਾਂਦੇ ਹੋ।
ਮੈਂ ਉਹੀ ਗੱਲ ਤੁਹਾਨੂੰ ਦੱਸ ਰਿਹਾ, ਇਹਨਾਂ ਨੇ ਮੈਨੂੰ ਟੱਚ ਕਰਨ ਦੀ ਕੋਸ਼ਿਸ਼ ਕੀਤੀ ਜਦੋਂ ਕਿ ਮੈਂ ਸਾਫ਼ ਇਨਕਾਰ ਕਰਤਾ। ਮੈਂ ਜਦੋਂ ਕਾਂਗਰਸ ਦੇ ਵਿੱਚ ਵੀ ਸੀਗਾ ਉਸ ਵੇਲੇ ਵੀ ਮੈਂ ਇਸ ਬੰਦੇ ਤੋਂ ਦੁਖੀ ਸੀਗਾ, ਕਿਉਂਕਿ ਇਹਦੀ ਜਿਹੜੀ ਕਾਰਗੁਜ਼ਾਰੀ ਸੀ ਬਿਲਕੁਲ ਪਾਰਟੀ ਦੇ ਪ੍ਰਤੀ ਜ਼ੀਰੋ ਸੀਗੀ। ਇਹ ਬਲਾਕ ਪ੍ਰਧਾਨ ਹੋਣ ਦੇ ਬਾਵਜੂਦ ਵੀ ਜਿਹੜੇ ਸਾਡੇ ਪੰਜਾਹ ਵਾਰਡ ਆ, ਇਹ ਪੰਜਾਹ ਵਾਰਡਾਂ ਦੇ ਵਿੱਚ ਇੱਕ ਵੀ ਬਲੋ- ਵਾਰਡ ਪ੍ਰਧਾਨ ਨਹੀਂ ਬਣਾ ਸਕਿਆ। ਤੇ ਅਸੀਂ ਉਸ ਵੇਲੇ ਵੀ ਆਪਣੇ ਹਾਈ ਕਮਾਂਡ ਦੇ ਧਿਆਨ 'ਚ ਲਿਆਂਦਾ ਸੀਗਾ ਵੀ ਇਹ ਜਿਹੜਾ ਬਲਾਕ ਪ੍ਰਧਾਨ ਆ, ਇਹ ਇਹਦੀ ਮਨਸ਼ਾ ਹੀ ਹੈ ਨਹੀਂ ਪਾਰਟੀ ਦੇ ਪ੍ਰਤੀ ਕੰਮ ਕਰਨ ਦੀ, ਇਹ ਸਾਨੂੰ ਵੀ ਥ੍ਰੈਟ ਕਰਦਾ ਸੀ। ਜਿਹੜੀ ਮੇਰੀ ਮੇਨ ਵਜ੍ਹਾ ਕਾਂਗਰਸ ਨੂੰ ਛੱਡਣ ਕੇ ਆਉਣ ਦੀ ਸੀ ਉਹ ਇਹੀ ਬੁੱਗਾ ਸੀਗਾ। ਗੱਲ ਕਰੇ ਜਿਹੜੇ ਇਹਨੇ ਮੇਰੇ ਤੇ ਇਲਜ਼ਾਮ ਲਗਾਏ ਆ, ਮੈਨੂੰ ਇਹ ਸਾਬਤ ਕਰ ਦੇਵੇ ਵੀ ਅੱਜ ਤੱਕ ਮੈਂ ਕਿਸੇ ਪਾਰਟੀ ਤੋਂ ਕਿਸੇ ਪਾਰਟੀ ਦੇ ਮੈਂ ਕਿਸੇ ਤੋਂ ਕੋਈ ਇੱਕ ਰੁਪਈਆ ਵੀ ਲਿਆ, ਕਿਉਂਕਿ ਇੱਥੇ ਮੌਕੇ ਤੇ ਮੌਜੂਦ ਹੈ ਸਾਰੇ, ਸੋਮ ਪ੍ਰਕਾਸ਼ ਜੀ ਵੀ ਇੱਥੇ ਨੇ, ਇਹ ਕਾਂਗਰਸ ਦੇ ਐਮਐਲਏ ਵੀ ਇੱਥੇ ਨੇ, ਜਿਹੜੀ ਜਿਹੜੀ ਪਾਰਟੀ 'ਚ ਇਹ ਕਹਿੰਦਾ ਮੈਂ ਗਿਆ। ਬਾਕੀ ਗੱਲ ਕਰੀਏ, ਇਹ ਮੇਰੇ ਤੇ ਪੈਸਿਆਂ ਦਾ ਇਲਜ਼ਾਮ ਲਾਉਂਦਾ, ਇਹ ਦੱਸੇ ਇਹਦੀ ਸ਼ਹਿਰ ਦੀ ਦੇਣਦਾਰੀ ਕਿੰਨੀ ਆ। ਲੋਕਾਂ ਨੂੰ ਇਹਨੇ ਕਰੋੜਾਂ ਰੁਪਏ 'ਚ ਇਹਨੇ ਠੱਗ ਲਿਆ, ਲੋਕਾਂ ਨੂੰ ਲੋਕਾਂ ਦਾ ਪੈਸਾ ਇਹਨੇ ਖਾ ਲਿਆ।
ਸ਼ਹਿਰ ਦਾ ਇੱਕ ਨਾਮੀ ਹਲਵਾਈ ਜਿਹਨੇ ਕਰੋੜਾਂ ਰੁਪਈਆ ਇਹ ਤੋਂ ਲੈਣਾ ਆ, ਉਹ ਬੰਦਾ ਆਪਣੇ ਆਪ ਨੂੰ ਠੱਗ ਮਹਿਸੂਸ ਕਰ ਰਿਹਾ। ਜਦੋਂ ਪੈਸੇ ਲੈਣ ਦੀ ਗੱਲ ਕਰਦਾ, ਇਹ ਦੋ ਚਾਰ ਪੰਜ ਗੁੰਡੇ ਬਦਮਾਸ਼ ਭੇਜ ਕੇ ਉਹਨੂੰ ਡਰਾ ਧਮਕਾ ਕੇ ਉਹਨੂੰ ਉਹਦਾ ਮੂੰਹ ਬੰਦ ਕੀਤਾ ਜਾਂਦਾ। ਇਹ ਮੇਰੇ ਨਾਲ ਗੱਲ ਕਰ ਰਿਹਾ ਜਿਹਨੇ ਪੂਰੇ ਸ਼ਹਿਰ ਦੀ ਦੇਣਦਾਰੀ ਦੇਣੀ ਆ। ਇਹ ਆਪਣੀਆਂ ਪਿਛਲੀਆਂ ਆਦਤਾਂ ਛੱਡ ਦੇਵੇ। ਪਿਛਲੇ ਸਮੇਂ ਦੇ ਵਿੱਚ ਇਹਨੇ ਆਪਣੇ ਆਪ ਨੂੰ ਸਾਬਤ ਕੀਤਾ ਸੀਗਾ ਵੀ ਮੈਂ ਇੱਕ ਬਹੁਤ ਗੁੰਡਾ ਟਾਈਪ ਬੰਦਾ, ਲੇਕਿਨ ਸਮੇਂ ਦੇ ਹਿਸਾਬ ਨਾਲ ਹਾਲਾਤ ਵੀ ਬਦਲਣੇ ਚਾਹੀਦੇ ਆ। ਹੁਣ ਸਾਡਾ ਸਮਾਜ, ਹੁਣ ਲੋਕੀ ਪੜ੍ਹੇ ਲਿਖੇ, ਹੁਣ ਕਾਰਪੋਰੇਸ਼ਨ ਦੇ ਵਿੱਚ ਵੀ ਦੇਖੋ ਸਾਰੇ ਮੁੰਡੇ ਯੁਵਾ ਆਏ ਆ, ਕੀ ਗੱਲ ਇਹਨੂੰ ਬਰਦਾਸ਼ਤ ਕਰਨਗੇ ਜੇ ਇੱਦਾਂ ਦੀ ਸ਼ਬਦਾਵਲੀ ਇਹ ਬੋਲੂਗਾ? ਮੈਡਮ ਕਮਿਸ਼ਨਰ, ਮਾਨਯੋਗ ਕਮਿਸ਼ਨਰ ਨੇ, ਉਹ ਜੇ ਆਪਣੇ ਘਰ ਦੇ ਵਿੱਚ ਕੋਈ ਕੰਮ ਰੈਨੋਵੇਸ਼ਨ ਦਾ ਕਰਾਉਂਦੇ, ਉਹਨਾਂ ਨੂੰ ਵੀ ਧਮਕੀਆਂ ਦਿੰਦੇ ਆ ਵੀ ਤੁਹਾਨੂੰ ਅਸੀਂ ਹਾਈ ਕੋਰਟ ਦੇ ਵਿੱਚ ਤੁਹਾਡਾ ਨਾਂ ਐਡ ਕਰਕੇ ਤੁਹਾਨੂੰ ਹਾਈ ਕੋਰਟ 'ਚ ਠੋਕਾਂਗੇ। ਮੇਅਰ ਸਾਹਿਬ ਦੱਸੋ, ਮੇਅਰ ਸਾਹਿਬ ਪੰਜਾਹ ਵਾਰਡਾਂ ਦੇ ਕੰਮ ਨਿਰਪੱਖ ਹੋ ਕੇ ਕਰਵਾ ਰਹੇ, ਜਿਹੜਾ ਬੰਦਾ ਜਾਂਦਾ ਕੋਈ ਸਾਬਤ ਤਾਂ ਕਰੇ ਮੇਅਰ ਸਾਹਿਬ ਨੇ ਕਦੇ ਅੱਜ ਤੱਕ ਕਿਸੇ ਨੂੰ ਲੁਟਾਇਆ ਹੋਵੇ। ਫੇਰ ਕਹਿੰਦੇ ਜੀ ਦੋ ਏਸੀ ਮੇਅਰ ਸਾਹਿਬ ਦੇ ਦਫ਼ਤਰ ਘਰ ਲੈ ਕੇ। ਦੱਸੋ, ਜਿਹੜਾ ਬੰਦਾ ਠੇਕੇਦਾਰ ਆ ਉਹ ਕਰੋੜਾਂ ਕਰੋੜਾਪਤੀ ਬੰਦਾ ਆ, ਉਸ ਬੰਦੇ ਨੇ ਤਾਂ ਲੋਕਾਂ ਦੀ ਗਰੀਬਾਂ ਦੀ ਬਾਂਹ ਫੜੀ ਆ, ਗਰੀਬਾਂ ਨੂੰ ਰਾਸ਼ਨ ਦਿੰਦੇ ਆ, ਉਹਨਾਂ ਤੇ ਵੀ ਇਲਜ਼ਾਮ। ਮਤਲਬ ਕਹਿਣ ਦਾ ਮਤਲਬ ਇਹ ਆ, ਇਸ ਬੰਦੇ ਦੀ ਜਿਹੜੀ ਮੈਨੂੰ ਨਹੀਂ ਲੱਗਦਾ ਵੀ ਪੰਜ ਸਾਲ ਇਹਦਾ ਮੇਅਰ ਨਾ ਬਣਨ ਦਾ ਦੁੱਖ ਜਿਹੜਾ ਜਾਊਗਾ। ਇਹ ਇਸੇ ਤਰ੍ਹਾਂ ਇਹ ਲੋਕਾਂ ਨੂੰ ਟਾਰਗੇਟ ਕਰਦੇ, ਖਾਸ ਕਰਕੇ ਸਾਡੇ ਐਸਸੀ ਸਮਾਜ ਨੂੰ ਇਹਦੇ ਅੰਦਰ ਇੰਨੀ ਕੁ ਘ੍ਰਿਣਾ ਹੈਗੀ ਆ, ਉਹ ਮੈਨੂੰ ਲੱਗਦਾ ਨਹੀਂ ਇਹਨੇ ਆਪਣਾ ਕੋਈ ਨਾ ਕੋਈ ਇਹਨੇ ਆਪਣੇ ਉੱਤੇ ਐਫ ਆਈ ਆਰ ਦਰਜ ਕਰਾ ਲੈਣੀ ਹੈ, ਜਿਹੜੀ ਅਸੀਂ ਵੀ ਕੱਲ੍ਹ ਨੂੰ ਇਹਨੂੰ ਮਾਫੀ ਨਹੀਂ ਦੇਵਾਂਗੇ, ਨਾ ਸਾਡਾ ਸਮਾਜ ਇਹਨੂੰ ਮਾਫੀ ਦੇਊਗਾ।
ਰਵਿੰਦਰ ਜੀ, ਲਾਸਟ ਵਿੱਚ ਦੋ ਸਵਾਲ ਆ ਮੇਰੇ। ਇੱਕ ਕਿ ਜਿਹੜਾ ਤੁਹਾਡੇ ਤੇ ਇੱਕ ਇਲਜ਼ਾਮ ਲੱਗਾ ਸੀਗਾ ਕਿ ਕੋਈ ਤੁਹਾਡੇ ਘਰ ਵਿਆਹ ਦਾ ਕੋਈ ਇਹ ਸਿਗਨੇਚਰ ਵਗੈਰਾ ਲੈ ਕੇ ਆਇਆ ਸੀ ਵਿਆਹ ਨੂੰ ਲੈ ਕੇ, ਤੇ ਸੋ ਤੁਸੀਂ ਇਹ ਉਸ ਨੂੰ ਲੈ ਕੇ ਤੁਹਾਡੇ ਤੇ ਕਾਂਗਰਸ ਵੱਲੋਂ ਇਲਜ਼ਾਮ ਲਗਾਏ ਸਨ, ਉਹ ਮੁੱਦਾ ਜ਼ਰੂਰ ਦੱਸਿਓ। ਤੇ ਨਾਲ ਹੀ ਜਿਹੜਾ ਇੱਕ ਇਹ ਰੌਲਾ ਪਿਆ ਸੀਗਾ ਕਿ ਤੁਸੀਂ ਆਮ ਆਦਮੀ ਪਾਰਟੀ ਤੋਂ ਵੀ ਅਸਤੀਫਾ ਦਿੱਤਾ ਆ, ਤੇ ਇਸ ਇਹ ਜਿਹੜਾ ਇਹ ਜਾਂ ਤੁਹਾਡੇ ਤੇ ਇਲਜ਼ਾਮ ਲੱਗਿਆ ਜਾਂ ਜਿਹੜੀ ਉਹਨਾਂ ਵੱਲੋਂ ਦਾਅਵੇ ਕੀਤੇ ਜਾਂਦੇ, ਕਿੰਨੇ ਕੁ ਸੱਚਾਈ ਇਹਦੇ ਵਿੱਚ?
ਮੈਨੂੰ ਤਾਂ ਬੜੀ ਇਸ ਗੱਲ ਤੇ ਹਾਸਾ ਆਉਂਦਾ ਵੀ ਮੈਂ ਅਸਤੀਫਾ ਦਿੱਤਾ ਹੋਵੇ ਤੇ ਮੈਨੂੰ ਹੀ ਨਾ ਪਤਾ ਹੋਵੇ। ਇਹਨਾਂ ਨੂੰ ਕਹੋ ਵੀ ਪ੍ਰੂਫ ਕਰੇ ਵੀ ਮੈਂ ਕਿਹੜਾ ਅਸਤੀਫਾ ਦਿੱਤਾ, ਕੋਈ ਰੈਜੀਗਨੇਸ਼ਨ ਮੇਰਾ ਰਿਟਨ 'ਚ ਦਿਖਾ ਦੇਵੇ। ਤੇ ਸੋ ਗੱਲਾਂ ਆ, ਇਸ ਬੰਦੇ ਕੋ ਹਕੀਕਤ ਦੇ ਵਿੱਚ ਕੁਛ ਨਹੀਂ ਹੈਗਾ। ਇਹ ਬਸ ਮੇਰੇ ਮੈਨੂੰ ਤਾਂ ਲੱਗਦਾ ਇਹਨੂੰ ਆਪਣਾ ਮਾਨਸਿਕ ਸੰਤੁਲਨ ਜਿਹੜਾ ਦਿਮਾਗ ਦਾ ਇਹਨੂੰ ਇਲਾਜ ਕਰਾ ਲੈਣਾ ਚਾਹੀਦਾ, ਕਿਉਂਕਿ ਮੈਂ ਨਹੀਂ ਚਾਹੁੰਦਾ, ਦੇਖੋ ਪਰਿਵਾਰਿਕ ਆ, ਬੱਚੇ ਵੀ ਹੈਗੇ ਆ, ਕਾਂ ਆਪਾਂ ਆਪਾਂ ਬੱਚਿਆਂ ਦਾ ਵੀ ਕਰਨਾ। ਜੇ ਇੱਦਾਂ ਦੇ ਹਾਲਾਤ ਵਿੱਚ ਰਿਹਾ ਤੇ ਮੈਨੂੰ ਨਹੀਂ ਲੱਗਦਾ ਵੀ ਇਹ ਆਪਣੇ ਘਰ ਦੇ ਵਿੱਚ ਵੀ। ਹੁਣ ਦੇਖੋ ਜੀ, ਮੈਨੂੰ ਕਹਿਣਾ ਨਹੀਂ ਚਾਹੀਦਾ, ਜਿਹੜਾ ਇਹਨਾਂ ਦਾ ਘਰ ਦਾ ਕਲੇਸ਼ ਆ, ਉਹ ਘਰ ਦੇ ਕਲੇਸ਼ ਤੋਂ ਸੜਕਾਂ 'ਤੇ ਆ ਗਿਆ, ਸੜਕਾਂ ਤੋਂ ਆ ਕੇ ਹਾਊਸ 'ਚ ਆ ਗਿਆ, ਮੇਰੇ ਗਲ ਪੈ ਗਿਆ। ਤੋ ਇਹ ਪਹਿਲਾਂ ਆਪਣੇ ਘਰ ਦੇ ਘਰ ਨੂੰ ਠੀਕ ਕਰ ਲਵੇ, ਬਾਹਰ ਬਾਅਦ 'ਚ ਸਾਨੂੰ ਸਮਝਾਉਣ ਦੀ ਬਜਾਏ ਇਹ ਆਪਣੇ ਘਰ ਦੇ ਮਾਹੌਲ ਨੂੰ ਠੀਕ ਕਰੇ। ਜਿਹੜੀਆਂ ਇਹਨਾਂ ਨੂੰ ਆਦਤਾਂ ਪਈਆਂ ਗੰਦੀਆਂ ਗੰਦੀਆਂ ਗਾਲਾਂ ਕੱਢਣ ਦੀ, ਨੈਚੁਰਲੀ ਇਹ ਘਰ 'ਚ ਵੀ ਕੱਢਦਾ ਹੋਊਗਾ, ਘਰ ਦੇ ਵਿੱਚ ਵੀ ਇਹ ਤੋਂ ਦੁਖੀ ਹੋਣੇ ਆ। ਤੇ ਬੜੀ ਸ਼ਰਮ ਵਾਲੀ ਗੱਲ ਆ, ਪੂਰੇ ਸ਼ਹਿਰ ਨੇ ਇਸ ਚੀਜ਼ ਦੀ ਨਿੰਦਾ ਕੀਤੀ ਆ ਵੀ ਇਹ ਆਪਣੇ ਆਪ ਨੂੰ ਕਹਿੰਦਾ ਮੇਰੇ ਸ਼ਹਿਰ ਵਿੱਚ ਨਾ ਆ, ਲੇਕਿਨ ਸ਼ਹਿਰ ਵਾਲਿਆਂ ਨੇ ਜਿਹੜੀ ਇਹਨੇ ਪਰਸੋਂ ਇਹ ਇਸ ਮੀਟਿੰਗ 'ਚ ਨਹੀਂ, ਇਹ ਪਿਛਲੀ ਮੀਟਿੰਗ 'ਚ ਵੀ ਇਹਨੇ ਗਾਲਾਂ ਕੱਢੀਆਂ ਸੀ, ਹੁਣ ਵੀ ਗਾਲਾਂ ਕੱਢੀਆਂ। ਸਾਡੇ ਵਿੱਚ ਇੱਕ ਜਿਗਰਾ ਆ, ਸਮਰੱਥਾ ਹੈਗੀ, ਅਸੀਂ ਇਸ ਚੀਜ਼ ਨੂੰ ਅਸੀਂ ਸ਼ਹਿਰ ਦਾ ਮਾਹੌਲ ਖਰਾਬ ਨਹੀਂ ਕਰਨਾ ਚਾਹੁੰਦੇ, ਨਹੀਂ ਤਾਂ ਇਹਨੂੰ ਤਾਂ ਦੋ ਮਿੰਟ 'ਚ ਸਾਡਾ ਸਮਾਜ ਅਕਲ ਦੇ ਦੇਵੇ ਜਦੋਂ ਇਹ ਸਾਡੇ ਐਸਸੀ ਸਮਾਜ ਨੂੰ ਟਾਰਗੇਟ ਕਰਦਾ। ਦੂਸਰੀ ਗੱਲ, ਇਹ ਗੱਲ ਕਰਦਾ ਆਪਣੇ ਵਿਆਹ ਵਾਲੀ ਦੀ। ਤੁਸੀਂ ਦੱਸੋ, ਜਿਸ ਵਿਆਹ ਹੁਣ ਇੱਕ ਅਸੀਂ ਕਾਉਂਸਲਰ ਆ, ਹੁਣ ਕੋਈ ਐਸਡੀਐਮ ਆ ਜਾਂ ਕੋਈ ਪਟਵਾਰੀ ਆ ਜਾਂ ਕੋਈ ਤਹਿਸੀਲਦਾਰ ਆ, ਉਹ ਹਰੇਕ ਚੀਜ਼ ਨੂੰ ਵੈਰੀਫਾਈ ਕਰਦਾ। ਇਹ ਵੈਰੀਫਾਈ ਕਰਨਾ ਮੇਰਾ ਅਧਿਕਾਰ ਆ, ਮੈਂ ਉਸ ਚੀਜ਼ ਨੂੰ ਵੈਰੀਫਾਈ ਕਰਕੇ ਹੀ ਸਿਗਨੇਚਰ ਕਰੂੰਗਾ। ਹੁਣ ਪੂਰਾ ਇਹ ਤਾਂ ਨਹੀਂ ਹੁੰਦਾ ਪੂਰਾ ਵਾਰਡ ਹੀ ਮੇਰਾ ਸ਼ੁਭ ਚਿੰਤਕ ਆ। ਓਪੋਜੀਸ਼ਨ ਪਾਰਟੀ ਵਾਲੇ ਵੀ ਨਾ ਜਿਹਨੇ ਸਭ- ਦੇਖੋ, ਮੈਂ ਸੱਚਾਈ, ਮੇਰੇ ਫਾਦਰ ਸਾਹਿਬ ਆਰਮੀ ਚ ਸੀਗੇ, ਮੈਂ ਹਮੇਸ਼ਾ ਸੱਚ ਨਾਲ ਚੱਲਦਾ, ਸੱਚ ਸੱਚ ਦੀ ਲੜਾਈ ਲੜਦਾ। ਜੇ ਹੁਣ ਕੋਈ ਮੈਰਿਜ ਹੋਈ ਆ, ਉਹ ਮੈਂ ਵੈਰੀਫਾਈ ਤਾਂ ਕਰਨੀ ਆ ਵੀ ਉਹ ਪਹਿਲੀ ਮੈਰਿਜ ਆ ਜਾਂ ਸੈਕਿੰਡ ਮੈਰਿਜ ਆ। ਹੁਣ ਜੇ ਇਸ ਗੱਲ ਦਾ ਇਹ ਇਸ਼ੂ ਬਣਾ ਰਿਹਾ ਤਾਂ ਇਹ- ਇਹਦੇ ਵਾਸਤੇ ਇਹ ਵੀ ਕਾਉਂਸਲਰ ਆ, ਇਹ ਵੀ ਤਾਂ ਵੈਰੀਫਾਈ ਕਰਕੇ ਸਾਈਨ ਕਰਦਾ ਹੋਊਗਾ।
ਸੋ ਇਹ ਤੁਸੀਂ ਸਾਰੀ ਗੱਲਬਾਤ ਸੁਣੀ ਤੇ ਜਿਹੜਾ ਇਹਨਾਂ ਦਾ ਪੱਖ ਸੀਗਾ ਉਸ ਮਾਹੌਲ ਨੂੰ ਲੈ ਕੇ, ਉਹ ਇਨੀ ਮੀਡੀਆ ਮੂਹਰੇ ਰੱਖਿਆ ਤੇ ਨਾਲ ਹੀ ਜਿਹੜੇ ਇਹਨਾਂ ਵੱਲੋਂ ਇਲਜ਼ਾਮ ਲਗਾਏ ਗਏ ਆ, ਉਹ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਉਹਨਾਂ ਇਲਜ਼ਾਮਾਂ ਉੱਤੇ ਇਹ ਵਿਰੋਧੀ ਧਿਰ ਦਾ ਕੀ ਜਿਹੜਾ ਰਿਐਕਸ਼ਨ ਆਉਂਦਾ ਆ। ਸੋ ਉਦੋਂ ਤੱਕ ਲਈ Saanjh Tv ਨਾਲ ਬਣੇ ਰਹੋ। ਧੰਨਵਾਦ।